Gurbani Katha Chamatkar channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਹਜੂਰ ਸਾਹਿਬ ਵਾਲੇ ਬਾਬਾ ਕੁਲਵੰਤ ਸਿੰਘ ਜੀ ਨੇ ਦੱਸਿਆ ਕਿਉ ਦਸ਼ਮ ਪਿਤਾ ਜੀ ਦੇ ਸ਼ਾਸਤਰਾਂ ਨੂੰ ਖੂਨ ਦਾ ਤਿਲਕ ਲੱਗਦਾ ਹੈ, ਕਿਉਂ ਮੰਗਦੇ ਨੇ ਰੋਜ਼ ਖੂਨ, ਕੀ ਆਖਰ ਕਾਰਨ ਨੇ। ਆਪਾਂ ਇਹਨਾਂ ਬੇਨਤੀਆਂ ਨੂੰ ਸਾਂਝਾ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਹਜੂਰ ਸਾਹਿਬ ਇੱਕ ਪੁਰਾਤਨ ਮਰਜ਼ਾਦਾ ਜਿਹੜੀ ਹੈ ਉਹ ਚੱਲਦੀ ਆ ਰਹੀ ਹੈ, ਜਿਸ ਤੇ ਸਮੇਂ-ਸਮੇਂ ਤੇ ਜਿਹੜੀਆਂ ਕਈ ਵਾਰ ਤਕਰਾਰਬੰਦੀਆਂ ਵੀ ਹੁੰਦੀਆਂ ਵੇਖੀਆਂ ਜਾ ਸਕਦੀਆਂ ਨੇ। ਕਈ ਵਾਰ ਉਸ ਤੇ ਜਿਹੜੀਆਂ ਤਕਰਾਰਾਂ ਨੇ ਉਹ ਵੀ ਵੇਖੀਆਂ ਜਾ ਰਹੀਆਂ ਨੇ ਤੇ ਕਈ ਬੰਦੇ ਉਹਨੂੰ ਸਹੀ ਮੰਨਦੇ ਨੇ, ਕਈ ਨਹੀਂ। ਸਾਧ ਸੰਗਤ, ਉੱਥੇ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਦੁਸਹਿਰੇ ਦਾ ਜੋੜ ਮੇਲਾ ਜਿਹੜਾ ਹੈ ਉਹ ਹੁੰਦਾ ਹੈ, ਉਸ ਤੇ ਬੱਕਰੇ ਵੀ ਝਟਕਾਏ ਜਾਂਦੇ ਹੈ ਤੇ ਉਹ ਤਿਲਕ ਜਿਹੜਾ ਹੈ ਖੂਨ ਦਾ ਉਹ ਸ਼ਸਤਰਾਂ ਨੂੰ ਲਗਾਇਆ ਜਾਂਦਾ ਹੈ ਤੇ ਚੰਡੀ ਦੀ ਵਾਰ ਦੇ ਪਾਠ ਵੀ ਕੀਤੇ ਜਾਂਦੇ ਆ। ਸਾਧ ਸੰਗਤ, ਉਹਨਾਂ ਲੋਕਾਂ ਤੋਂ ਜਿੰਨੀ ਕੁ ਜਾਣਕਾਰੀ ਮਿਲੀ ਤੋਂ ਜੋ ਆਪਾਂ ਨੂੰ ਪਿਛਲੇ ਚੀਜ਼ਾਂ ਜੋ ਲਿਖਤਾਂ ਦੇ ਵਿੱਚੋਂ ਮਿਲਦਾ ਹੈ ਕਿ ਚੰਡੀ ਦੀ ਵਾਰ ਦਾ ਜੋ ਪਾਠ ਹੈ ਉਹ ਕੀਤਾ ਜਾਂਦਾ ਹੈ। ਤੋਂ ਸਾਧ ਸੰਗਤ, ਉਸ ਤੋਂ ਬਾਅਦ ਫਿਰ ਜਿਹੜੇ ਸ਼ਸਤਰਾਂ ਨੂੰ ਵੀ ਤਿਲਕ ਲਗਾਏ ਜਾਂਦੇ ਨੇ। ਔਰ ਸਾਧ ਸੰਗਤ, ਇਹ ਪੁਰਾਤਨ ਮਰਜ਼ਾਦਾ ਜਿਹੜੀ ਹੈ ਸ਼ੁਰੂ ਤੋਂ ਚੱਲੀ ਆ ਰਹੀ ਹੈ, ਜਦ ਤੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਂਦੇੜ ਸਾਹਿਬ ਵਿਖੇ ਜਾ ਕੇ ਵਿਰਾਜਮਾਨ ਹੋਏ ਨੇ। ਉਹਨਾਂ ਲੋਕਾਂ ਤੋਂ ਵੀ ਕੁਝ ਕੁ ਜਿਹੜਾ ਡੇਟਾ ਇਕੱਠਾ ਕੀਤਾ ਤੇ ਪਤਾ ਲੱਗਿਆ ਕਿ ਇਹ ਪੁਰਾਤਨ ਮਰਜ਼ਾਦਾ ਜਿਵੇਂ ਸ਼ੁਰੂ ਤੋਂ ਚੱਲਿਆ ਆ ਉਵੇਂ ਹੀ ਹੁੰਦਾ ਆ ਰਿਹਾ। ਸਾਡੇ ਲੋਕ ਚੰਡੀ ਨੂੰ ਨਹੀਂ ਮੰਨਦੇ, ਇੱਥੇ ਪੰਜਾਬ ਦੇ ਵਿੱਚ ਨਹੀਂ ਹੁੰਦਾ, ਉੱਥੇ ਹੁੰਦਾ। ਤੇ ਸਭ ਤੋਂ ਪਹਿਲਾਂ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਗਏ ਨੇ, ਉਦੋਂ ਵੀ ਉੱਥੇ ਉਹਨਾਂ ਨੇ ਬੱਕਰੇ ਝਟਕਾਏ ਸੀ ਮਾਧੋ ਦਾਸ ਨੂੰ ਜਿਹੜਾ ਹੈ ਹੋਸ਼ ਵਿੱਚ ਲਿਆਉਣ ਦੇ ਲਈ, ਭਾਵ ਕਹਿਣ ਦੱਸਣ ਦੇ ਲਈ ਵੀ ਭਾਈ ਇੰਨੇ ਕੁ ਖੂਨ ਨੂੰ ਵੇਖ ਕੇ ਡਰ ਗਿਆ, ਪੰਜਾਬ ਦੇ ਵਿੱਚ ਇਹ ਤੋਂ ਕਿਤੇ ਵੱਧ ਮਨੁੱਖਾਂ ਦਾ ਖੂਨ ਡੁੱਲਦਾ ਹੈ। ਸਾਧ ਸੰਗਤ, ਚਲੋ ਇਹ ਇੱਕ ਅਲੱਗ ਕਨਸੈਪਟ ਹੈ, ਵੈਸੇ ਲਿਖਤਾਂ ਹੋਰ ਵੀ ਹੋਣਗੀਆਂ ਜੋ ਸਾਡੇ ਧਿਆਨ ਵਿੱਚ ਨਹੀਂ ਆਈਆਂ ਤੇ ਬਹੁਤ ਸਾਰੀਆਂ ਗੱਲਾਂ ਬਾਤਾਂ ਜੋ ਅਣਗਿਣਤ ਨੇ ਉਹ ਵੀ ਜੁੜੀਆਂ ਹੋਣਗੀਆਂ ਇਤਿਹਾਸ ਦੇ ਵਿੱਚ, ਪਰ ਜੋ ਅਸਲ ਸੱਚਾਈ ਹੈ ਉਹ ਇਹ ਹੈ ਕਿ ਇਹ ਪੁਰਾਤਨ ਮਰਜ਼ਾਦਾ ਜੋ ਚੱਲੀ ਆ ਰਹੀ ਹੈ। ਸਾਧ ਸੰਗਤ, ਹੁਣ ਕਈ ਸਾਡੇ ਲੋਕ ਕਟਾਕਸ਼ ਕਰਦੇ ਨੇ, ਸ਼ਾਸਤਰਾਂ ਨੂੰ ਤਿਲਕ ਲਾਉਣ ਦੀ ਕੀ ਲੋੜ ਹੈ। ਜਿਹੜੇ ਬੰਦੇ ਨੂੰ ਆਪਣੇ ਘਰ ਦੀ ਕਬੀਲਦਾਰੀ ਚਲਾਉਣ ਦਾ ਨਹੀਂ ਪਤਾ, ਉਹ ਬੰਦਾ ਵੀ ਉੱਠ ਕੇ ਸਵਾਲ ਕਰਦਾ। ਸਾਧ ਸੰਗਤ, ਇੱਕ ਸਾਫ਼ ਜਿਹੀ ਗੱਲ ਹੈ ਕਿ ਜਿਹੜੇ ਬੰਦੇ ਦੀ ਕੋਈ ਪੁੱਛਗਿੱਛ ਨਹੀਂ, ਉਹ ਵੀ ਕਿਤੇ ਨਾ ਕਿਤੇ ਗੁਰੂ ਦੀ ਮਰਜ਼ਾਦਾ ਤੇ ਕਟਾਕਸ਼ ਕਰਦਾ ਹੈ। ਔਰ ਦੂਜੀ ਗੱਲ ਸਾਧ ਸੰਗਤ, ਕਹਿੰਦੇ ਜੇਕਰ ਸ਼ਸਤਰਾਂ ਨੂੰ ਤਿਲਕ ਲਾਉਣਾ ਹੀ ਹੈ ਤੇ ਆਪਣਾ ਕਿਉਂ ਨਹੀਂ? ਮੈਂ ਕਹਿੰਦਾ ਵੀ ਜਿਹੜਾ ਕਹਿੰਦਾ ਆਪਣਾ ਕਿਉਂ ਨਹੀਂ, ਉਹ ਸਭ ਤੋਂ ਪਹਿਲਾਂ ਆਪ ਜਾਵੇ ਵੀ ਮੇਰਾ ਖੂਨ ਲਿਓ, ਮੇਰਾ ਖੂਨ ਸ਼ਸਤਰਾਂ ਤੇ ਲੱਗਣਾ ਚਾਹੀਦਾ। ਇਹ ਕਿਉਂ ਨਹੀਂ ਕਰਦੇ? ਚਲੋ ਠੀਕ ਹੈ, ਕੁਝ ਹੱਦ ਤੱਕ ਕੁਝ ਗੱਲਾਂ ਸਹੀ ਹੁੰਦੀਆਂ ਨੇ, ਕੁਝ ਹੱਦ ਤੱਕ ਗਲਤ ਹੁੰਦੀਆਂ ਨੇ, ਪਰ ਆਖਰ ਸਾਧ ਸੰਗਤ ਜਿਹੜੇ ਸ਼ਸਤਰ ਨੇ ਉਹਨਾਂ ਨੂੰ ਤਿਆਰ ਬਰ ਤਿਆਰ ਰੱਖਣਾ, ਹਰ ਇੱਕ ਚੀਜ਼ ਦੀ ਇੱਕ ਖੁਰਾਕ ਹੁੰਦੀ ਹੈ, ਸ਼ਸਤਰਾਂ ਦੀ ਆਪਣੀ ਇੱਕ ਮਰਜ਼ਾਦਾ ਹੈ ਪਿਆਰਿਓ। ਉਹਨਾਂ ਸ਼ਸਤਰਾਂ ਨੂੰ ਧੋ ਸਮਾਰ ਕੇ ਚੰਗੀ ਤਰ੍ਹਾਂ ਜਿਹੜਾ ਹੈ ਸਵਾਰ ਕੇ ਰੱਖਣਾ ਤੇ ਪਿਆਰਿਓ, ਤੇ ਉਹ ਹੋ ਸਕਦਾ ਉਹਨਾਂ ਸ਼ਸਤਰਾਂ ਦੀ ਕਿਹੜੇ ਵੇਲੇ ਲੋੜ ਪੈ ਜਾਏ। 1984 ਦੇ ਵਿੱਚ ਜਦੋਂ ਸਿੱਖ ਕਤਲੇਆਮ ਹੋਇਆ, ਉਹ ਘਰ ਸੁਰੱਖਿਅਤ ਰਹੇ ਜਿਨ੍ਹਾਂ ਘਰਾਂ ਦੇ ਵਿੱਚ ਸ਼ਸਤਰ ਸੀ, ਉਹ ਘਰਾਂ ਦਾ ਨੁਕਸਾਨ ਹੋਇਆ ਜਿਨ੍ਹਾਂ ਦੇ ਵਿੱਚ ਸ਼ਸਤਰ ਨਹੀਂ ਸੀ, ਜਿਹੜੇ ਕਿ ਆਮ ਲੋਕ ਬਣੇ ਫਿਰਦੇ ਸੀ, ਜਿਹੜੇ ਕਹਿੰਦੇ ਸੀ ਸਾਡਾ ਕੋਈ ਕੀ ਵਿਗਾੜ ਲੇਗਾ ਜਾਂ ਫਿਰ ਸਾਡਾ ਕੌਣ ਹੈ, ਸਾਡਾ ਕੌਣ ਦੁਸ਼ਮਣ ਹੈ, ਅਸੀਂ ਕਿਸੇ ਤੋਂ ਡਰਦੇ ਨਹੀਂ ਆ ਜੀ, ਅਸੀਂ ਤਾਂ ਸਭ ਦੇ ਸਾਂਝੇ ਆ। ਸਾਧ ਸੰਗਤ, ਭੀੜ ਦਾ ਕੋਈ ਰੂਪ ਨਹੀਂ ਹੁੰਦਾ, ਇਹ ਗੱਲ ਹਮੇਸ਼ਾ ਮੈਂ ਕਹਿੰਦਾ ਹੁੰਦਾ। ਚਲੋ ਇੱਕ ਅਲੱਗ ਵਿਸ਼ਾ ਹੈ, ਪਰ ਹਜੂਰ ਸਾਹਿਬ ਦੇ ਵਿੱਚ ਜੋ ਪੁਰਾਤਨ ਮਰਜ਼ਾਦਾ ਚੱਲਦੀ ਹੈ ਉਹ ਪੁਰਾਤਨ ਮਰਜ਼ਾਦਾ ਹੈ ਪਿਆਰਿਓ, ਔਰ ਕਿਤੇ ਨਾ ਕਿਤੇ ਉਹ ਮਰਜ਼ਾਦਾ ਜਿਹੜੀ ਹੈ ਇਸੇ ਤਰ੍ਹਾਂ ਚੱਲੇਗੀ ਤੇ ਸ਼ਾਇਦ ਸਾਡੇ ਲੋਕ ਵੀ ਇਸੇ ਤਰ੍ਹਾਂ ਸਵਾਲ ਉਠਾਉਂਦੇ ਰਹਿਣਗੇ। ਪਰ ਜੇ ਸਵਾਲ ਕਰਨੇ ਨੇ ਉਹਦਾ ਕੁਝ ਤਰੀਕਾ ਹੋਵੇ, ਅਸੀਂ ਉਹਦੀ ਜਾਣਕਾਰੀ ਦੇ ਰੂਪ ਦੇ ਵਿੱਚ ਉਹ ਇਕੱਠੀ ਕਰ ਸਕਦੇ ਹਾਂ। ਇਹ ਨਾ ਹੋਵੇ ਅਸੀਂ ਜਾ ਕੇ ਸਿੱਧੀ ਗੱਲ ਨੂੰ ਕਟਾਕਸ਼ ਕਰ ਦਈਏ ਵੀ ਇਹ ਹੋ ਰਿਹਾ, ਆਹ ਹੋ ਰਿਹਾ। ਤੇ ਮੈਂ ਬੇਨਤੀ ਕਰਾਂ, ਲੋਕ ਪੰਥ ਪੰਥ ਦਾ ਰੌਲਾ ਪਾਉਂਦੇ, ਪੰਥ ਦੇ ਵਿੱਚ ਹੋਰ ਵੀ ਕੁਝ ਗੱਲਾਂ ਤੇ ਸਵਾਲ ਉਠਾਉਣ ਵਾਲੇ, ਪਹਿਲਾਂ ਉਹ ਸੁਧਾਰੀਏ, ਇਹ ਮਸਲੇ ਬਾਅਦ ਵਿੱਚ ਵੀ ਹੱਲ ਹੁੰਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।